ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਕੌਮਾਂਤਰੀ ਯੋਗ ਦਿਵਸ ਸਮੇਤ ਵੱਖ-ਵੱਖ ਵਿਸ਼ਿਆਂ ਬਾਰੇ ਲੋਕਾਂ ਨਾਲ ਕੀਤੀ ਗੱਲਬਾਤ। ਹਰ ਸਾਲ ਵਾਂਗ ਇਸ ਵਾਰ ਵੀ ਕੌਮਾਂਤਰੀ ਯੋਗ ਦਿਵਸ ਭਾਰਤ ਸਮੇਤ ਦੁਨੀਆ ਭਰ ਵਿੱਚ ਪੂਰੇ ਜੋਸ਼ ਨਾਲ ਮਨਾਇਆ ਜਾ ਰਿਹਾ ਹੈ। ਯੋਗ ਦਿਵਸ ਨੂੰ ਲੈ ਕੇ ਲੋਕਾਂ ਵਿੱਚ ਬਹੁਤ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਯੋਗ ਮਾਹਰਾਂ ਤੇ ਲੋਕਾਂ ਦਾ ਕਹਿਣਾ ਹੈ ਕਿ ਸਾਨੂੰ ਸਾਰਿਆਂ ਨੂੰ ਨਿਰੋਗ ਰਹਿਣ ਵਾਸਤੇ ਯੋਗ ਨੂੰ ਰੋਜ਼ਾਨਾ ਜੀਵਨ ਦਾ ਹਿੱਸਾ ਬਣਾਉਣਾ ਚਾਹੀਦਾ ਹੈ। ਆਓ ਸੁਣਦੇ ਹਾਂ।
ਮੈਂ ਸੁਰਿੰਦਰ ਕੁਮਾਰ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹਾਂ। ਮੈਂ ਪਿਛਲੇ ਲਗਭਗ 20 ਸਾਲਾਂ ਤੋਂ ਯੋਗ ਦੇ ਨਾਲ ਜੁੜਿਆ ਹਾਂ। ਯੋਗ ਇੱਕ ਜੀਣ ਦੀ ਕਲਾ ਹੈ। ਯੋਗ ਬਿਲਕੁਲ ਮਾਨਵ ਜਾਤੀ ਦੀ ਵਿਗਿਆਨ ਹੈ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੇਟ ਤੋਂ ਬਹੁਤ ਜ਼ਿਆਦਾ ਬਿਮਾਰੀਆਂ ਸ਼ੁਰੂ ਹੁੰਦੀਆਂ ਹਨ ਔਰ ਜਿੰਨੇ ਵੀ ਆਸਣ ਸਾਡੇ ਵੱਲੋਂ ਕੀਤੇ ਜਾਂਦੇ ਹਨ, ਉਹ ਪੇਟ ਦੀਆਂ ਬਿਮਾਰੀਆਂ ਨੂੰ ਠੀਕ ਕਰਦੇ ਹਨ। ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਦੇ ਨਾਲ ਜੀਣ ਦੇ ਨਾਲ 1 ਘੰਟਾ ਸਵੇਰੇ 5 ਵਜੇ ਉੱਠ ਕੇ ਯੋਗ ਕਰਨਾ ਚਾਹੀਦਾ ਹੈ।
I'm Doctor MP Dogra. ਇਹ ਇੱਕ ਜੀਵਨ ਜੀਣ ਦੀ ਪੱਧਤੀ ਹੈ, ਯੋਗਾ ਕੋਈ ਐਕਸਰਸਾਈਜ਼ ਨਹੀਂ ਹੈ। ਯੋਗਾ ਇੱਕ ਰਸਤਾ ਹੈ, ਇਹ 'ਚ 8 ਲਿੰਬਸ ਹੈ: ਯਮ, ਨਿਯਮ, ਆਸਨ, ਪ੍ਰਾਣਾਯਾਮ, ਪ੍ਰਤਿਆਹਾਰ, ਧਾਰਨਾ, ਧਿਆਨ ਤੇ ਸਮਾਧੀ। ਇਹ ਅੱਠਾਂ ਨਾਲ ਕਰਦੇ ਕਰਦੇ ਅਸੀਂ ਈਸ਼ਵਰ ਤੱਕ ਪਹੁੰਚ ਸਕਦੇ ਹਾਂ। ਸਿਰਫ ਐਕਸਰਸਾਈਜ਼ ਨਹੀਂ ਹੈ। ਅਗਰ ਅਸੀਂ ਇਹਨੂੰ ਅਪਣਾ ਲਈਏ, ਸਾਧਨ ਠੀਕ ਕਰ ਲਈਏ, ਸਾਹ ਠੀਕ ਲੈ ਲਈਏ, ਅਸੀਂ ਬਿਮਾਰੀਆਂ ਤੋਂ ਮੁਕਤ ਹੋ ਜਾਂਦੇ ਹਾਂ। ਇਸ ਕਰਕੇ ਇੰਟਰਨੈਸ਼ਨਲ ਲੈਵਲ ਤੇ ਅੱਜ ਬੰਦਿਆਂ ਨੂੰ ਯੋਗ ਦੀ ਜ਼ਰੂਰਤ ਮਹਿਸੂਸ ਹੋ ਰਹੀ ਹੈ, ਕਿਉਂਕਿ ਬਿਮਾਰੀਆਂ ਇੰਨੀਆਂ ਵੱਧਦੀਆਂ ਜਾ ਰਹੀਆਂ ਨੇ, ਇੰਨੀਆਂ ਵੱਧਦੀਆਂ ਜਾ ਰਹੀਆਂ ਜਿਹਨਾਂ ਦਾ ਇਲਾਜ ਨਹੀਂ ਹੋ ਰਿਹਾ। ਰਿਸਰਚ ਨਵੀਂ ਤੋਂ ਨਵੀਂ ਆ ਰਹੀ ਹੈ, ਪਰ ਇਲਾਜ ਨਹੀਂ ਹੈ। ਜਦ ਕਿ ਯੋਗ ਨੂੰ ਅਸੀਂ ਪੱਧਤੀ ਨੂੰ ਅਪਣਾ ਲਈਏ ਤਾਂ ਅਸੀਂ ਰੋਗਾਂ ਤੋਂ ਮੁਕਤ ਹੋ ਸਕਦੇ ਹਾਂ।
ਮੈਂ ਰਜਿੰਦਰ ਸੈਣੀ ਰੋਪੜ ਤੋਂ ਬੋਲ ਰਿਹਾ ਜੀ। ਮੈਂ ਲਗਾਤਾਰ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਯੋਗ ਕਰਦਾ ਹਾਂ। ਯੋਗ ਨਾਲ ਅਸੀਂ ਮਜ਼ਬੂਤ ਹੁੰਦਾ ਹੈ, ਮਾਨਸਿਕ ਤੌਰ 'ਤੇ ਮਜ਼ਬੂਤ ਹੁੰਦਾ ਹੈ। ਅਕਸਰ ਲੋਕੀ ਜਦੋਂ ਗੰਭੀਰ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਨੇ ਤਾਂ ਉਦੋਂ ਉਹ ਹਸਪਤਾਲਾਂ ਵਿੱਚ ਜਾਂਦੇ ਨੇ ਇਲਾਜ ਕਰਾਉਣ ਵਾਸਤੇ, ਪਰ ਜਦੋਂ ਅਸੀਂ ਆਪਣੇ ਆਪ ਨੂੰ ਤੰਦਰੁਸਤ ਰਹਿ ਕੇ ਯੋਗ ਦੇ ਨਾਲ ਜੋੜ ਲੈਂਦੇ ਨਾ, ਉਹਦੇ ਨਾਲ ਸਾਡੇ ਅੰਦਰ ਇੱਕ ਨਵੀਂ ਊਰਜਾ ਪੈਦਾ ਹੁੰਦੀ ਹੈ, ਬਿਮਾਰੀਆਂ ਨਾਲ ਲੜਨ ਨਾਲ ਸ਼ਕਤੀ ਪੈਦਾ ਹੁੰਦੀ ਹੈ ਅਤੇ ਅਸੀਂ ਲਗਾਤਾਰ ਤੰਦਰੁਸਤ ਰਹਿ ਕੇ ਇੱਕ ਵਧੀਆ ਸੁਖਮਈ ਜਿਹਨੂੰ ਜੀਵਨ ਹੈ ਉਹ ਬਤੀਤ ਕਰ ਸਕਦੇ ਹਾਂ।
ਮੈਂ ਜਗਜੀਤ। ਜੇਕਰ ਅਸੀਂ ਰੈਗੂਲਰਲੀ ਯੋਗਾ ਕਰਦੇ ਰਹਿੰਦੇ ਹਾਂ ਤਾਂ ਸਾਡੇ ਬ੍ਰੇਨ ਦਾ ਪ੍ਰੀ ਫਰੰਟਲ ਕੋਰਟੈਕਸ ਜਿਹੜਾ ਏ ਉਹ ਐਕਟੀਵੇਟ ਹੋ ਜਾਂਦਾ। ਉਹਦੇ ਨਾਲ ਜਿਹੜੇ ਨੈਗੇਟਿਵਿਟੀ ਹੈ ਉਹ ਖਤਮ ਹੋ ਜਾਂਦੀ ਹੈ ਔਰ ਵਿਅਕਤੀ ਦੇ ਵਿੱਚ ਸੈਲਫ ਅਵੇਅਰਨੈਸ, ਹੈਪੀਨੈਸ, ਪਲੈਨਿੰਗ ਬਣਾਉਣ ਦੀ ਯੋਗਤਾ ਉਹ ਵੱਧ ਜਾਂਦੀ ਹੈ। ਨਾਲ ਹੀ ਕੰਸਨਟ੍ਰੇਸ਼ਨ ਵੱਧਦੀ ਹੈ, ਫੋਕਸ, ਧਿਆਨ ਫੋਕਸ ਕਰਨਾ ਈਜ਼ੀ ਹੋ ਜਾਂਦਾ ਹੈ ਅਤੇ ਹਾਈ BP ਵਰਗੀਆਂ ਪ੍ਰੋਬਲਮਸ ਜਿਹੜੀਆਂ ਨੇ ਉਹ ਕੰਟਰੋਲ ਵਿੱਚ ਆ ਜਾਂਦੀਆਂ। ਵਿਅਕਤੀ ਦਾ ਇਮਿਊਨ ਸਿਸਟਮ ਤੇਜ਼ ਹੋ ਜਾਂਦਾ ਹੈ, ਜਿਹਦੇ ਨਾਲ ਕਿ ਛੋਟੀਆਂ-ਮੋਟੀਆਂ ਬਿਮਾਰੀਆਂ ਨਾਲ ਲੜਨ ਦੀ ਸਰੀਰ ਦੀ ਜੋ ਕੁਸ਼ਲਤਾ ਹੈ ਉਹ ਵੱਧ ਜਾਂਦੀ।
ਮੈਂ ਭੀਮ ਸੈਨ ਔਰ ਸਾਨੂੰ ਕੰਮਾਂ ਕਾਰਾਂ 'ਚੋਂ ਸਮਾਂ ਕੱਢ ਕੇ ਯੋਗਾ ਕਰਨਾ ਔਰ ਖੁੱਲ੍ਹ ਕੇ ਹੱਸਣਾ ਬਹੁਤ ਜ਼ਰੂਰੀ ਹੈ ਜੀ, ਜੋ ਸਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਹੈ ਜੀ।
ਮੇਰਾ ਨਾਮ ਕਿਰਨਪਾਲ ਕੌਰ ਹੈ ਤੇ ਮੈਂ ਬਠਿੰਡੇ ਤੋਂ ਬੋਲ ਰਹੀ ਹਾਂ। ਅੱਜ ਕੱਲ੍ਹ ਜਿਵੇਂ ਭੱਜ ਨੱਠ ਦੀ ਜ਼ਿੰਦਗੀ ਦੇ ਵਿੱਚ ਅਸੀਂ ਆਪਣੇ ਆਪ ਨੂੰ ਟਾਈਮ ਨਹੀਂ ਦੇ ਪਾ ਰਹੇ, ਅਸੀਂ ਸਹੀ ਤਰੀਕੇ ਦੇ ਨਾਲ ਤੰਦਰੁਸਤ ਨਹੀਂ ਰਹਿ ਪਾ ਰਹੇ, ਤੇ ਇਸ ਤੰਦਰੁਸਤੀ ਦੇ ਲਈ ਸਾਨੂੰ ਸਭ ਤੋਂ ਵਧੀਆ ਸਾਧਨ ਅਪਣਾਉਣਾ ਚਾਹੀਦਾ ਯੋਗ, ਔਰ ਇਸ ਨੂੰ ਖੁਦ ਨੂੰ ਹੀ ਨਹੀਂ ਅਪਣਾਉਣਾ ਚਾਹੀਦਾ, ਸਾਡੇ ਬੱਚਿਆਂ ਨੂੰ ਵੀ ਇਸ ਬਾਰੇ ਦੱਸਣਾ ਚਾਹੀਦਾ ਤਾਂ ਕਿ ਸਾਡਾ ਆਉਣ ਵਾਲਾ ਭਵਿੱਖ ਵੀ ਵਧੀਆ, ਨਿਰੋਗ ਰਹਿ ਸਕੇ ਔਰ ਸਿਹਤਮੰਦ ਰਹਿ ਸਕੇ।
ਮੈਂ ਸੁਲਕਸ਼ਨ ਕੁਮਾਰ, ਪਿੰਡ ਪੰਘਾਲ। ਮੈਂ ਸਭ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਉਹਨਾਂ ਨੇ ਯੋਗ ਨੂੰ ਅੰਤਰਰਾਸ਼ਟਰੀ ਪੱਧਰ 'ਤੇ ਮਾਨਤਾ ਦਵਾਈ। ਆਪਾਂ ਨੂੰ ਸਾਰਿਆਂ ਨੂੰ ਯੋਗ ਅਪਣਾਉਣਾ ਚਾਹੀਦਾ ਹੈ। ਆਪਾਂ ਹਰ ਰੋਜ਼ ਯੋਗ ਨੂੰ ਸਵੇਰੇ ਸਿਰਫ 20-25 ਮਿੰਟ ਦੇ ਕੇ ਹੀ ਆਪਣੇ ਸਰੀਰ ਨੂੰ ਤੰਦਰੁਸਤ ਰੱਖ ਸਕਦੇ ਹਾਂ। ਇਸ ਯੋਗ ਦੇ ਅਪਣਾਉਣ ਨਾਲ ਆਪਾਂ ਕਈ ਭਿਆਨਕ ਬਿਮਾਰੀਆਂ ਤੋਂ ਵੀ ਨਿਜਾਤ ਪਾ ਸਕਦੇ ਹਾਂ ਕਿ ਆਪਾਂ ਨੂੰ ਸਾਰੇ ਪਰਿਵਾਰ ਨੂੰ ਮਿਲ ਕੇ 20-25 ਮਿੰਟ ਸਵੇਰ ਵੇਲੇ ਯੋਗ 'ਤੇ ਲਾਉਣਾ ਚਾਹੀਦੇ ਹਨ ਅਤੇ ਯੋਗ ਅਪਣਾਓ ਅਤੇ ਸਰੀਰ ਨੂੰ ਤੰਦਰੁਸਤ ਰੱਖੋ।
ਪਿੰਡ ਮਸੀਤਾ, ਤਹਿਸੀਲ ਡੱਬਵਾਲੀ ਤੋਂ ਦਰਸ਼ਨ ਲੋਟ ਬੋਲਦਾ ਜੀ ਮੈਂ। ਕਰੋ ਯੋਗ ਤੇ ਰਹੋ ਬੇਰੋਗ। ਮੇਰੇ ਗੋਡਿਆਂ ਵਿੱਚ ਦਰਦ ਹੁੰਦਾ ਸੀ। ਮੈਂ 4-5 ਕਿਲੋਮੀਟਰ ਸਾਈਕਲ ਚਲਾਉਣ ਨਾਲ ਮੇਰੇ ਗੋਡਿਆਂ ਵਿੱਚੋਂ ਦਰਦ ਠੀਕ ਹੋਇਆ ਅਤੇ ਕੁਛ ਦਿਨ ਪਹਿਲਾਂ ਮੈਨੂੰ ਸਾਹ ਦੀ ਦਿੱਕਤ ਹੋਣ ਲੱਗੀ ਅਤੇ ਮੈਂ ਪੈਦਲ ਸੁਬਾਹ ਸੈਰ ਕਰਨ ਜਾਂਦਾ ਹਾਂ ਅਤੇ ਹੁਣ ਮੈਨੂੰ ਸਾਹ ਵੱਲੋਂ ਵੀ ਕੋਈ ਦਿੱਕਤ ਨਹੀਂ ਹੈ। ਯੋਗਾ ਸਰੀਰ ਵਾਸਤੇ ਬਹੁਤ ਹੀ ਲਾਭਕਾਰੀ ਹੈ। ਕਰੋ ਯੋਗ ਤੇ ਰਹੋ ਬੇਰੋਗ, ਇਹੀ ਬੇਨਤੀ ਹਮਾਰੀ ਹੈ।
ਮੈਂ ਗਗਨਦੀਪ ਕੌਰ, ਜ਼ਿਲ੍ਹਾ ਬਠਿੰਡਾ ਤੋਂ ਬੋਲ ਰਹੀ ਹਾਂ। ਯੋਗ ਸਾਡੀ ਸਿਹਤ ਦੇ ਲਈ ਬੇਹੱਦ ਫਾਇਦੇਮੰਦ ਮੰਨਿਆ ਜਾਂਦਾ ਹੈ। ਇਹੀ ਕਾਰਨ ਹੈ ਕਿ ਲੋਕ ਇਸ ਨੂੰ ਲਗਾਤਾਰ ਆਪਣੀ ਰੋਜ਼ਾਨਾ ਜ਼ਿੰਦਗੀ ਦਾ ਹਿੱਸਾ ਬਣਾ ਰਹੇ ਹਨ। ਯੋਗ ਕਰਨ ਦੇ ਨਾਲ ਕੇਵਲ ਸਰੀਰਕ ਹੀ ਨਹੀਂ, ਬਲਕਿ ਮਾਨਸਿਕ ਤੌਰ 'ਤੇ ਵੀ ਸਾਨੂੰ ਬਹੁਤ ਸਾਰੇ ਫਾਇਦੇ ਪਹੁੰਚਦੇ ਹਨ। ਯੋਗ ਇੱਕ ਪ੍ਰਾਚੀਨ ਅਭਿਆਸ ਹੈ, ਜਿਸ ਦੀ ਸ਼ੁਰੂਆਤ ਭਾਰਤ ਵਿੱਚ ਹੋਈ ਅਤੇ ਇਸ ਨੇ ਆਪਣੇ ਸਰੀਰਕ, ਮਾਨਸਿਕ ਅਤੇ ਅਧਿਆਤਮਿਕ ਗੁਣਾਂ ਦੇ ਕਾਰਨ ਦੁਨੀਆ ਭਰ ਵਿੱਚ ਲੋਕਪ੍ਰਿਅਤਾ ਹਾਸਲ ਕੀਤੀ ਹੈ। ਯੋਗ ਦੇ ਨਾਲ ਸਾਡਾ ਸਰੀਰ ਜਿੱਥੇ ਆਪਣੀ ਗੁਣਵੱਤਾ ਨੂੰ ਦੁਬਾਰਾ ਤੋਂ ਹਾਸਲ ਕਰਦਾ ਹੈ, ਉਸ ਦੇ ਨਾਲ ਹੀ ਸਾਨੂੰ ਅਧਿਆਤਮਿਕ ਸੁੱਖ ਵੀ ਮਿਲਦਾ ਹੈ। ਸੋ ਆਓ ਰਲ ਮਿਲ ਕੇ ਇਸ ਦਿਨ ਨੂੰ ਖੂਬ ਜ਼ੋਰ ਸ਼ੋਰ ਨਾਲ ਮਨਾਈਏ ਅਤੇ ਇਸ ਤੋਂ ਹੋਣ ਵਾਲੇ ਫਾਇਦਿਆਂ ਦਾ ਭਰਪੂਰ ਫਾਇਦਾ ਉਠਾਈਏ।
ਕੇਂਦਰੀ ਮੰਤਰੀ ਮੰਡਲ ਨੇ 14 ਫਸਲਾਂ ਲਈ ਘੱਟੋ ਘੱਟ ਸਮਰਥਨ ਮੁੱਲ ਵਧਾਉਣ ਦਾ ਫੈਸਲਾ ਕੀਤੈ। ਮੋਗਾ ਜ਼ਿਲ੍ਹੇ ਤੋਂ ਕਿਸਾਨਾਂ ਨੇ ਕੇਂਦਰ ਸਰਕਾਰ ਵੱਲੋਂ MSP ਵਿੱਚ ਕੀਤੇ ਵਾਧੇ ਦਾ ਭਰਵਾਂ ਸਵਾਗਤ ਕਰਦੇ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕੀਤਾ ਏ।
ਮੈਂ ਬੋਹੜ ਸਿੰਘ ਗਿੱਲ ਮੋਗਾ ਤੋਂ ਮੋਦੀ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹੜਾ ਕਿ ਉਹਨਾਂ ਦੀ ਕੈਬਨਿਟ ਨੇ 14 ਫਸਲਾਂ ਤੇ MSP ਦੇ ਕੇ punjab ਨੂੰ ਔਰ punjab ਦੇ ਕਿਸਾਨ ਨੂੰ ਖੁਸ਼ਹਾਲ ਬਣਾਉਣ ਦਾ ਜੋ ਸੁਪਨਾ ਲਿਆ ਸੀ, ਉਹ ਸਾਕਾਰ ਕੀਤਾ।
ਮੈਂ ਨਿਹਾਲ ਸਿੰਘ ਤਲਵੰਡੀ ਭਗੇਰੀਆਂ ਧੰਨਵਾਦ ਕਰਦਾ ਹਾਂ ਕਿ ਮੋਦੀ ਸਰਕਾਰ ਨੇ ਕਿਸਾਨਾਂ ਦੀਆਂ ਬਹੁਤੀਆਂ ਫਸਲਾਂ ਤੇ MSP ਦੇ ਕੇ punjab ਨੂੰ ਰੇਗਿਸਤਾਨ ਬਣਨ ਤੋਂ ਬਚਾ ਲਿਆ ਹੈ। ਕੇਂਦਰ ਸਰਕਾਰ ਨੇ ਕਿਸਾਨਾਂ ਦਾ ਮਨ ਜਿੱਤ ਲਿਆ ਹੈ।
ਮੈਂ ਰਜਿੰਦਰਪਾਲ ਸਿੰਘ ਥਰਾਜ, ਪਿੰਡ ਥਰਾਜ, ਜ਼ਿਲ੍ਹਾ ਮੋਗਾ ਤੋਂ ਇੱਕ ਕਿਸਾਨ ਬੋਲ ਰਿਹਾ ਹਾਂ। ਮੈਂ ਸਭ ਤੋਂ ਪਹਿਲਾਂ ਕੇਂਦਰ ਸਰਕਾਰ ਦਾ, ਸਾਡੇ ਮਾਣਯੋਗ ਪ੍ਰਧਾਨ ਮੰਤਰੀ ਜੀ ਧੰਨਵਾਦ ਵੀ ਕਰਦਾ ਹਾਂ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਕਿਸਾਨਾਂ ਬਾਰੇ ਸੋਚਿਆ ਹੈ। ਇਸ ਗੱਲੋਂ ਵੀ ਧੰਨਵਾਦ ਕਿ ਉਹਨਾਂ ਨੇ ਜਿਹੜੀ ਕਿਸਾਨਾਂ ਨੂੰ ਹਰ ਛਮਾਹੀ ਬਾਅਦ ਸਹੂਲਤ ਜਾਂ ਸਹਾਇਤਾ ਦਿੱਤੀ ਜਾਂਦੀ ਹੈ। ਪ੍ਰਧਾਨ ਮੰਤਰੀ ਦੀ ਗੱਦੀ 'ਤੇ ਬੈਠ ਕੇ ਮੋਦੀ ਸਾਹਿਬ ਨੇ ਸਭ ਤੋਂ ਪਹਿਲਾਂ ਉਹ ਫਾਈਲ ਮੰਗਾ ਕੇ ਉਹਨੂੰ ਕਿਸਾਨਾਂ ਵਾਸਤੇ ਸੇਵਾ ਦੇ ਵਿੱਚ ਹਾਜ਼ਰ ਕੀਤਾ ਹੈ। ਔਰ ਬੇਨਤੀ ਕਰਦਾ ਹਾਂ ਕਿਸਾਨਾਂ ਦੀ ਤਰਫੋਂ ਪ੍ਰਧਾਨ ਮੰਤਰੀ ਜੀ, ਜਿਹੜੀ MSP ਆ ਉਹਦੇ ਵਿੱਚ ਕਾਫੀ ਸਾਰਾ ਵਾਧਾ ਕੀਤਾ ਜਾਵੇ ਤਾਂ ਕਿ ਕਿਸਾਨਾਂ ਦਾ ਜਿਹੜਾ ਜੀਵਨ ਪੱਧਰ ਹੈ ਔਰ ਆਰਥਿਕ ਪੱਧਰ ਹੈ ਉਹ ਉੱਚਾ ਚੱਕਿਆ ਜਾ ਸਕੇ।
ਦੇਸ਼ ਵਿੱਚ ਸਾਲ 1872 ਵਿੱਚ ਬਣੇ ਤਿੰਨ ਅਪਰਾਧਕ ਕਾਨੂੰਨਾਂ ਦੀ ਥਾਂ ਕੇਂਦਰ ਸਰਕਾਰ ਵੱਲੋਂ ਹੁਣ ਮੌਜੂਦਾ ਸਮੇਂ ਮੁਤਾਬਕ ਬਣਾਏ ਗਏ ਇਹ ਨਵੇਂ ਕਾਨੂੰਨ 1 ਜੁਲਾਈ ਤੋਂ ਲਾਗੂ ਹੋਣ ਜਾ ਰਹੇ ਨੇ। ਵੱਖ-ਵੱਖ ਜ਼ਿਲ੍ਹਿਆਂ ਤੋਂ ਕਾਨੂੰਨ ਖੇਤਰ ਨਾਲ ਜੁੜੇ ਮਾਹਰ ਇਨ੍ਹਾਂ ਕਾਨੂੰਨਾਂ ਨੂੰ ਲੋਕਾਂ ਦੇ ਹਿੱਤ ਵਿੱਚ ਦੱਸਦੇ ਨੇ।
ਮੈਂ ਐਡਵੋਕੇਟ ਕਮਲਜੀਤ ਸਿੰਘ ਕੁੱਟੀ, ਜ਼ਿਲ੍ਹਾ ਕਚਹਿਰੀਆਂ ਬਠਿੰਡਾ ਤੋਂ ਬੋਲ ਰਿਹਾ। ਤਾਂ ਇਹਨਾਂ ਕਾਨੂੰਨਾਂ ਨੂੰ ਬਦਲਣ ਦੀ ਲੋੜ ਵੀ ਸੀ ਤੇ ਹੁਣ ਸਾਨੂੰ ਸਾਰਿਆਂ ਨੂੰ, ਵਕੀਲ ਸਾਹਿਬਾਨ ਨੂੰ, ਸਾਡੇ ਸਾਰੇ ਦੇਸ਼ ਵਾਸੀਆਂ ਨੂੰ ਤੇ ਜੋ ਕਾਨੂੰਨ ਦੀ ਪੜ੍ਹਾਈ ਕਰ ਰਹੇ ਵਿਦਿਆਰਥੀ ਹੈ ਉਹਨਾਂ ਨੂੰ ਨਵੇਂ ਸਿਰੇ ਤੋਂ ਇਹ ਸਾਰੇ ਕਾਨੂੰਨ ਪੜ੍ਹਨੇ ਪੈਣਗੇ। ਔਰ ਇਹ ਬਹੁਤ ਵਧੀਆ ਗੱਲ ਹੈ ਕਿਉਂਕਿ ਪੁਰਾਣੇ ਕਾਨੂੰਨਾਂ ਦੇ ਵਿੱਚ ਕਈ ਗੱਲਾਂ ਰਹਿ ਗਈਆਂ ਸੀ ਜੋ ਸਮੇਂ ਦੇ ਨਾਲ ਨਵੀਆਂ ਆ ਗਈਆਂ। ਜਿਵੇਂ ਭਾਰਤੀ ਸਾਕਸ਼ਯ ਅਧਿਨਿਯਮ ਦੇ ਵਿੱਚ ਦੇਖੀਏ ਤਾਂ ਜੋ ਹੁਣ ਕੰਪਿਊਟਰ 'ਤੇ ਕੰਮ ਹੋਣ ਲੱਗ ਗਿਆ ਔਰ ਸਾਈਬਰ ਕ੍ਰਾਈਮ ਬਹੁਤ ਵੱਧ ਗਿਆ, ਤਾਂ ਉਹਨਾਂ ਨਾਲ ਸੰਬੰਧਿਤ ਨਵੇਂ ਵਿਕਾਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਬਹੁਤ ਸਾਰੀਆਂ ਧਾਰਾਵਾਂ ਜਿਹੜੀਆਂ ਜੋੜੀਆਂ ਗਈਆਂ।
ਮੈਂ advocate Rajesh Sharma, panel lawyer, ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਮੋਗਾ। ਇਹ ਕਾਨੂੰਨ ਬਣਾਉਣ ਦੀ ਸਰਕਾਰ ਨੂੰ ਇਸ ਕਰਕੇ ਵੀ ਜ਼ਰੂਰਤ ਮਹਿਸੂਸ ਹੋਈ, ਉਸ ਦੇ ਵਿੱਚ ਕੁਝ ਇਹੋ ਜਿਹੇ ਕਾਨੂੰਨ ਜਿਨ੍ਹਾਂ ਦੀ ਕੋਈ ਜ਼ਰੂਰਤ ਨਹੀਂ ਸੀ ਜਾਂ ਸਮੇਂ ਤੇ ਹਾਲਾਤਾਂ ਦੇ ਮੁਤਾਬਕ ਉਹਨਾਂ ਕਾਨੂੰਨਾਂ ਦੇ ਵਿੱਚ ਪਰਿਵਰਤਨ ਲਿਆਉਣ ਦੀ ਜ਼ਰੂਰਤ ਸੀ। ਸਮੇਂ ਦੇ ਨਾਲ ਨਾਲ ਅਪਰਾਧਾਂ ਦੀ ਪ੍ਰਵਿਰਤੀ, ਅਲੱਗ-ਅਲੱਗ ਤਰ੍ਹਾਂ ਦੇ ਅਪਰਾਧ, ਉਹਨਾਂ ਨੂੰ ਸਾਕਸ਼ਯ ਅਧਿਨਿਯਮ ਦੇ ਮੁਤਾਬਕ, ਐਵੀਡੈਂਸ ਐਕਟ ਦੇ ਮੁਤਾਬਕ ਸਜ਼ਾਵਾਂ ਦਾ ਨਾ ਦਿੱਤਾ ਜਾ ਸਕਣਾ ਜਾਂ ਕੋਈ ਪ੍ਰੋਸੀਜਰ ਦੇ ਮੁਤਾਬਕ ਕੋਈ ਢਿੱਲ ਹੋਣੀ, ਕਾਨੂੰਨ ਦੇ ਵਿੱਚ, ਸਿਸਟਮ ਦੇ ਵਿੱਚ ਅੜਚਨਾਂ ਹੋਣ ਕਰਕੇ ਲੋਕਾਂ ਦੇ ਵਿੱਚ ਨਿਆਂ ਵਿਵਸਥਾ ਦੇ ਪ੍ਰਤੀ ਸ਼ੰਕਾਵਾਂ ਉਤਪੰਨ ਹੋਣ ਕਰਕੇ ਸਰਕਾਰ ਵੱਲੋਂ ਇਹ ਸੋਚਿਆ ਗਿਆ ਕਿ ਇਹ ਜਿਹੜੇ ਕਾਨੂੰਨ ਹੈ ਇਹਨਾਂ ਨੂੰ ਪਰਿਵਰਤਨ ਕਰਕੇ ਇਹਨਾਂ ਨਵੇਂ ਨਾਂ ਦੇ ਕੇ ਨਵੇਂ ਰੂਪ ਦੇ ਵਿੱਚ ਪੇਸ਼ ਕੀਤਾ ਜਾਵੇ।
ਨਾਰਕੋਟਿਕਸ ਕੰਟਰੋਲ ਬਿਊਰੋ ਵੱਲੋਂ 26 ਜੂਨ ਤੱਕ ਨਸ਼ਾਖੋਰੀ ਅਤੇ ਗੈਰ ਕਾਨੂੰਨੀ ਤਸਕਰੀ ਖਿਲਾਫ਼ ਦੇਸ਼ ਭਰ ਵਿੱਚ ਨਸ਼ਾ ਮੁਕਤ ਭਾਰਤ ਪੰਦਰਵਾੜਾ ਮਨਾਇਆ ਜਾ ਰਿਹੈ। ਇਸ ਨੂੰ ਮਨਾਉਣ ਦਾ ਉਦੇਸ਼ ਲੋਕਾਂ 'ਚ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕਤਾ ਪੈਦਾ ਕਰਨਾ ਐ। ਇਸ ਬਾਰੇ ਲੈਕਚਰਾਰ ਜਗਜੀਤ ਕੌਰ ਨੇ ਕਿਹਾ।
ਸੋ ਇਹ ਵਾਕਈ ਇੱਕ ਬਰਨਿੰਗ ਇਸ਼ੂ ਹੈ ਜਿਸ ਨੂੰ ਕਿ ਸਮੇਂ ਦੀ ਮੰਗ ਹੈ ਕਿ ਕੰਟਰੋਲ ਕੀਤਾ ਜਾਵੇ। ਔਰ ਮੈਂ ਸਮਝਦੀ ਹਾਂ ਕਿ ਜਿੱਥੋਂ ਤੱਕ ਕਾਰਨਾਂ ਦੀ ਗੱਲ ਹੈ, ਬੱਚੇ ਕਈ ਵਾਰ ਇੱਕ ਦੂਜੇ ਦੀ ਰੀਸ ਨਾਲ ਨਸ਼ਿਆਂ ਵਿੱਚ ਚਲੇ ਜਾਂਦੇ ਹੈ, ਇੱਕ ਦੂਸਰੇ ਨੂੰ ਨਸ਼ਾ ਕਰਦੇ ਦੇਖ ਕੇ, ਕਿਉਂਕਿ ਉਹਨਾਂ ਦੀ ਉਮਰ ਬੜੀ ਟੈਂਡਰ ਉਮਰ ਹੁੰਦੀ ਹੈ, ਬੜੀ ਨਾਜ਼ੁਕ ਉਮਰ ਹੈ, ਤੇ ਕਈ ਵਾਰੀ ਜਸਟ ਸ਼ੁਗਲ ਮੇਲੇ ਨੂੰ ਲੈ ਕੇ ਹੀ ਬੱਚੇ ਜਿਹੜੇ ਹੈ ਉਹ ਨਸ਼ੇ ਵੱਲ ਚਲੇ ਜਾਂਦੇ। ਕਈ ਇਹ ਸੋਚਦੇ ਹੈ ਕਿ ਜ਼ਿਆਦਾ ਦੇਰ ਰਾਤ ਨੂੰ ਪੜ੍ਹਨਾ ਤਾਂ ਕੋਈ ਇਹੋ ਜਿਹਾ ਨਸ਼ਾ ਕਰ ਲਓ ਕਿ ਨੀਂਦ ਹੀ ਨਾ ਆਵੇ। ਇੱਥੇ ਇਹੀ ਕਹਿਣਾ ਚਾਹੂੰਗੀ ਬੱਚਿਆਂ ਨੂੰ ਕਿ ਜਿਹੜੀ ਉਹਨਾਂ ਦੀ ਐਨਰਜੀ ਹੈ ਉਹ ਬੇਟਾ ਤੁਸੀਂ ਅਗਰ ਚੰਗੇ ਪਾਸੇ ਲਾਉਂਦੇ ਹੋ, ਕੰਸਟਰਕਟਿਵ ਪਾਸੇ ਲਗਾਉਂਦੇ ਹੋ, ਠੀਕ ਹੈ, ਬਿਨਾਂ ਨਸ਼ੇ ਦੇ।
ਤੁਸੀਂ ਲਾਈਫ ਦੇ ਵਿੱਚ ਉਹ ਅਚੀਵ ਕਰ ਸਕਦੇ ਹੋ ਜੋ ਕਿ ਨਸ਼ੇ ਦੇ ਅਧੀਨ ਹੋ ਕੇ ਤੁਸੀਂ ਆਪਣਾ ਸਹੀ ਪਰਫੋਰਮੈਂਸ ਕਰ ਹੀ ਨਹੀਂ ਸਕਦੇ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਗਾ ਤੋਂ ਊਸ਼ਾ ਕੌਰ ਜਸ਼ਨ, ਮੁਕਤਸਰ ਤੋਂ ਜਸਵਿੰਦਰ ਬਿੱਟਾ ਅਤੇ ਹੁਸ਼ਿਆਰਪੁਰ ਤੋਂ ਸੰਜੀਵ ਬਖਸ਼ੀ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਸ਼ਿਸ਼ੂ ਸ਼ਰਮਾ ਸ਼ਾਂਤਲ।